ਪਰ ਮੈਂ ਚਾਹੂੰਗਾ ਕਿ ਕਰਮਜੀਤ ਇੱਕ ਵਾਰੀ ਆ ਕੇ ਕਮੀਆਂ ਦੇ ਵੇੜੇ ਦੀ ਜਿਹੜੀ ਦੋ ਲਾਈਨਾਂ ਉਹਦੀਆਂ ਪਲੀਜ਼ ਜ਼ੋਰਦਾਰ ਤਾੜੀਆਂ ਕਰਮਜੀਤ ਬਸ ਮਾਨ ਜੋ ਮੇਰੇ ਵੱਡੇ ਵੀਰ ਬਾਈ ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ ਜਿੰਪਾ ਸਾਹਿਬ ਰਵਜੋਤ ਜੀ ਪ੍ਰਿੰਸੀਪਲ ਸਾਹਿਬ ਡਾਇਰੈਕਟਰ ਸਾਹਿਬ ਜ ਆ ਸਹਿਬਾਨ ਮੈਨੂੰ ਅਲਾਦਮਾ ਕਾਲਜ ਦੇ ਵਿੱਚ ਹੀ ਪੜਦਾ ਹੁਣ ਮੈਂ ਤਾਂ ਸਵਾਦ ਲੈ ਰਿਹਾ ਇਦਾਂ ਕਿਉਂਕਿ ਅਸੀਂ ਜਦੋਂ ਜਾਂਦੇ ਸੀ ਮੈਮ ਜਦੋਂ ਫਸ ਸੈਕਿੰਡ ਥਰਡ ਇਨਾਮ ਅਨਾਉਂਸ ਕਰ ਰਹੀ ਸੀ ਮੈਨੂੰ ਇਹ ਲੱਗਦਾ ਸੀਗਾ ਵੀ ਹੁਣ ਵੀ ਬੋਲਿਆ ਵੀ ਫਸਟ ਪ੍ਰਾਈਜ਼ ਭਗਵਾਨ ਸਿੰਘ ਡੈਕਲੇਮੇਸ਼ਨ ਚੋਂ ਔਰ ਸਟੋਨਿਕਸ ਚੋਂ ਲੋਕੀ ਦੇ ਵਿੱਚ ਕਰਮਜੀਤ ਸਿੰਘ ਫਸਟ ਆਏ ਨੇ ਮੈਨੂੰ ਇਹ ਲੱਗਦਾ ਸੀ ਵੀ ਐਦਾਂ ਬੋਲਣਗੇ ਹੁਣ ਕਿਉਂਕਿ ਅਸੀਂ ਇੰਨਾ ਸਟੇਜਾਂ ਤੋਂ ਆਏ ਆ ਸੋ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਮੈਂ ਬੇਨਤੀ ਕਰੂੰਗਾ ਮਾਨ ਸਾਹਿਬ ਨੂੰ ਵੀ ਕਿਉਂਕਿ ਅਸੀਂ ਉਹ ਤੋਂ ਵੀ ਕਿੱਥੇ ਗਾਉਂਦੇ ਰਹੇ ਆ ਤੇ ਉਹੀ ਸਮਾਂ ਦੁਆਰੇ ਅਸੀਂ ਬੰਨੀਏ ਮਾ ਤਰਤੀਓ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਮਾਂ ਘਰਤੀਓ ਤੇਰੀ ਗੋਦ ਨੂੰ ਜਨ ਹੌਰ ਬਥੇਰੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ संगू जिथे वार तरसे कंगिय नक बगदना देड़े तूं मगदा रही वे सूरजा कमेड़े तूं मगदारही वे सूरज कमिया वेड़े जिथे जमदा ब ਸੀਰੀਏ ਟਕੇ ਆਂਦੀ ਮੀਰੀ ਪੀਰੀਏ ਜਿੱਥੇ ਕਰਜੇ ਹੇਠ ਪੰਜੀਰੀਏ ਬਾਪੂ ਦੇ ਕਰਜੇ ਦੇ ਸੂਤ ਪੁੱਤ ਮਦੇ ਜਿਹੜੇ ਧੀਆ ਹੋ ਕੇ ਭਰ ਦਿਆਂ ਅਸਮਾਨ ਜੜੇਰੇ ਤੂੰ ਮਗਦਾਰਈ ਵੇ ਸੂਰਜਾ ਕਮਿਆਂ ਦੇ ਵੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਥੈਂਕ ਯੂ ਜੀ ਥੈਂਕ ਯੂ so much ਹਾਂ ਜੀ ਸਭ ਕਿੰਨੇ ਕ ਨੰਬਰ ਦੇ ਦੋਗੇ ਜੀ ਸੋ ਮੈਂ ਸਾਰੇ ਜਿੰਨੇ ਵੀ ਅਪਕਮਿੰਗ ਸਾਡੇ ਕਵਿਤਾ ਉਚਾਰਨ ਚ ਜਾਂ ਮਿਹਨਤ ਕਰੋ ਫਲ ਦੀ ਉਡੀਕ ਨਾ ਕਰੋ ਮਾਲੀ ਦਾ ਕੰਮ ਪਾਣੀ ਪਾਉਣਾ ਪਰ ਪਰਮਸ਼ ਕੰਪਾਵੇ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ